ਖੜ ਜਾ, ਗੱਡੀ ਖੜਾ ਲਾ। ਹਾਈ ਦੋਸਤੋ, ਅੱਜ ਮੇਰੇ ਨਾਲ ਗੁਰਵਿੰਦਰ ਸ਼ਰਮਾ ਜੀ ਤੇ ਮੈਂ ਸਨੀ ਜੌੜਾ, ਵਾਈਲਡ ਲਾਈਫ ਰੈਸਕਿਊ।
ਬੰਦ ਕਰ ਲਓ ਜੀ ਗੱਡੀ।
ਹਾਂਜੀ ਜਨਾਬ।
Animal Welfare Board of India care taking member.
ਇੱਥੋਂ ਆਪਾਂ ਤਾਂ ਲੰਗਰ ਛਕ ਕੇ ਆਏ ਗੁਰੂ ਘਰ ਤੋਂ।
ਕੋਈ ਗੱਲ ਨਹੀਂ ਜੀ, ਆ ਜਾਓ, ਬਾਹਰ ਆ ਜਾਓ।
ਆਓ ਜੀ, ਜਾਨਵਰ ਦਿਖਾਓ ਕਿਹੜੇ।
ਜਾਨਵਰ ਤਾਂ ਰੱਖਦੇ ਹੀ ਨਹੀਂ। ਦਵਾਈਆਂ ਜੀ ਸੁਰਮਾ।
ਕੱਢੋ
ਕੋਈ ਗੱਲ ਨਹੀਂ, ਦਿਖਾਓ ਸਰ, ਮੈਂ ਦਿਖਾ ਦੋ, ਕੋਈ ਗੱਲ ਨਹੀਂ।
ਕੱਢੋ। ਆਵਾਜ਼।
ਸਤਿ ਸ਼੍ਰੀ ਅਕਾਲ ਜੀ।
ਆ ਜਾਓ।
ਆ ਜਾਓ ਬੰਦਾ।
ਲਿਆਓ, ਲਿਆਓ, ਲਿਆਓ। ਕਾਕੇ, ਮੇਰੀ ਗੱਡੀ ਖੁੱਲੀ ਆ, ਉਹਦੇ ਪਿੱਛੋਂ ਨਾ ਗਲਵਜ਼ ਪਏ ਆ, ਸਟਿੱਕ ਪਈ ਆ, ਲੈ ਖੋਲੋ ਜੀ, ਖੋਲੋ, ਖੋਲੋ, ਆਓ।
ਸੁਰਮਾ ਤਾਂ ਜੀ ਬਾਬਾ ਸੁਰਮਾ।
ਸੁਰਮਾ ਦੀ ਜੋ ਸੱਪ ਆ ਉਹ ਕੱਢੋ ਕੱਢੋ।
ਸੱਪ ਤਾਂ ਰੱਖਦੀ ਨਹੀਂ ਜੀ।
ਚਲੋ ਥਾਣੇ ਚਲੋ।
ਪਿਛਲੇ ਪਾਸੇ ਡੱਗੀ ਚ ਹੈ।
ਨਹੀਂ ਨਹੀਂ, ਥਾਣੇ ਚਲੋ।
ਸੱਪ ਤਾਂ ਰੱਖਦੀ ਹੀ ਨਹੀਂ ਜੀ।
ਗੱਡੀ ਖੋਲੋ।
ਮੇਰੀ ਗੱਲ ਸੁਣ, ਅਸੀਂ ਪਰਚਾ ਕਰਾ ਸਕਦੇ ਹਾਂ ਤੁਹਾਡੇ ਤੇ ਇਸੇ ਵਕਤ, ਜ਼ਮਾਨਤ ਨਹੀਂ ਹੋਣੀ ਹੈਗੀ। ਹਾਂ, ਮੁਕਰੋ ਨਾ ਇਸ ਗੱਲ ਤੋਂ, ਠੀਕ ਹੈ?
ਬਸ।
ਸਾਨੂੰ ਸਭ ਕੁਝ ਪਤਾ ਹੈ।
ਠੀਕ ਹੈ ਜੀ। ਢਿੱਡ ਪਿੱਛੇ ਤਾਂ ਕਰਨਾ ਹੀ ਪੈਂਦਾ ਜੀ।
ਕਾਕਾ, ਗਲਵਜ਼ ਦੇ
ਓਏ ਦੇ ਦੇ ਯਾਰ, ਓਏ, ਉਹ ਦੇ ਦੇ ਯਾਰ, ਐਂ ਕਿਉਂ ਕਰਦਾ?
ਕੋਈ ਗੱਲ ਨਹੀਂ, ਕੋਈ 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 ਗੱਲ
ਲੋ ਜੀ ਦੋਸਤੋ, ਇਹਨਾਂ ਨੇ ਕਾਫੀ ਸਾਰੇ ਸੱਪ ਆ ਜਿਹੜੇ ਉਹ ਕਾਬੂ ਕਰਕੇ ਰੱਖੇ ਹੋਏ ਆ, ਭੁੱਖੇ ਮਾਰੇ ਹੋਏ ਨੇ।
ਨਹੀਂ। ਪੱਖੀ ਤਾਂ ਕੀ ਮਾਰਨੇ ਜੀ ਜਨਾਬ।
ਆ ਤਾਂ ਹਾਲਤ ਦੇਖ ਪਹਿਲਾਂ ਤਾਂ। ਗਲਵਜ਼ ਦੇ ਮੈਨੂੰ।
ਰੱਖਣ ਦਾ ਤਰੀਕਾ ਦੇਖੋ, ਰੱਖੇ ਕਿਹੜੇ ਹਿਸਾਬ ਨਾਲ ਹੈ।
ਬਹੁਤ ਲੱਗੀ।
ਆਹ ਤਾਂ ਨਕਲੀ ਪਈ ਆ, ਇੰਨਾ ਜਿਹਾ ਅਸਲੀ ਨਹੀਂਗੇ।
ਬੇਬੇ, ਸਭ ਪਤਾ ਹੁੰਦਾ, ਮਹਿਕਮਾ ਸਾਰਾ ਦਿਨ ਇਹੀ ਕੰਮ ਕਰਦੇ ਆ। ਤੁਸੀਂ ਇਹ ਦੇਖੋ ਕਿ ਤੁਸੀਂ ਇਹਨਾਂ ਜਾਨਵਰਾਂ ਨੂੰ ਰੱਖਣ ਦਾ ਤੁਸੀਂ ਤਰੀਕਾ ਦੇਖੋ ਬੇਬੇ, ਕੀ ਹਰ ਇੱਕ ਬੰਦੇ ਦਾ ਜਿਉਣ ਦਾ ਹੱਕ ਨਹੀਂ?
ਹਾਂਜੀ ਹਾਂਜੀ,
ਮਾਲਕ ਨੇ, ਦਾਤੇ ਨੇ ਸ੍ਰਿਸ਼ਟੀ ਬਣਾਈ ਹੈ।
ਸੱਚੀ ਗੱਲ।
ਉਹਦੇ 'ਚ ਇਹ ਹੈ ਵੀ ਤੁਸੀਂ ਪਹਿਲੀ ਗੱਲ ਤਾਂ ਐਨੀਮਲ ਵੈਲਫੇਅਰ ਬੋਰਡ ਵੱਲੋਂ ਵੈਸੇ ਹੀ ਮਨਾਹੀ ਹੈ।
ਕੋਬਰਾ ਕਿੰਨੇ ਮਾੜੇ ਹਾਲਤ ਦੇ ਵਿੱਚ ਹੈਗਾ। ਉਹਦੀ ਉਹਦੀ ਉਹਦਾ ਮਾਸ ਨਾ ਢਲਕਿਆ ਪਿਆ ਹੈਗਾ।
ਦੰਦ ਤੋੜੇ ਹੋਏ ਨੇ ਇਹਦੇ?
ਨਹੀਂ ਜੀ, ਹੋ ਜਾਈ ਤਾਂ ਦੰਦ ਨਹੀਂ ਤੋੜੇ ਜੀ। ਦੰਦ ਆਪਾਂ ਕੀ ਤੋੜਨੇ ਜੀ ਜਨਾਬ।
ਦੰਦ ਹੈ ਹੀ ਨਹੀਂ ਉਹਦੇ।
ਨਹੀਂ ਨਹੀਂ ਨਹੀਂ, ਦੰਦ ਨਹੀਂ ਤੋੜਦੇ ਜੀ ਜਨਾਬ। ਦੰਦ ਨਹੀਂ ਤੋੜਦੇ।
ਉਹ ਫਾਣੀ ਨਹੀਂ ਚੱਕ ਰਿਹਾ ਹੈਗਾ, ਉਹ ਭੁੱਖਾ ਪਿਆਸਾ ਹੈਗਾ, ਇੰਨਾ ਹੈ ਹੀ ਨਹੀਂ ਉਹਦੇ ਵਿੱਚ ਵੀ।
ਇਹੀ ਚੱਲਦਾ ਵਿਚਾਰੇ। ਨਹੀਂ
ਉਹ ਬਈ ਮਾਸ ਵੀ ਢਲਕਿਆ ਪਿਆ ਹੈਗਾ ਸੱਪ ਦਾ।
ਹਾਂ,
ਗਰਮੀ ਦੇ ਨਾਲ ਤਾਂ
ਉਹ ਨਹੀਂ ਗਰਮੀ ਨਾਲ। ਤੁਸੀਂ ਹੁਣ ਪਹਿਲਾਂ ਕਹਿ ਕੇ ਹਟੇ ਵੀ ਸਾਡੇ ਕੋਲ ਤਾਂ ਹੈ ਨਹੀਂ, ਇਹ ਤਾਂ ਸੁਰਮਾ ਵੇਚਦੇ ਆ।
ਹਾਂ,
ਢਿੱਡ ਪਿੱਛੇ ਤਾਂ ਕਰਨਾ ਹੀ ਪੈਂਦਾ ਜੀ।
ਨਹੀਂ, ਢਿੱਡ ਪਿੱਛੇ ਤੁਸੀਂ ਕਿਹਾ ਜੇ ਤੁਹਾਨੂੰ ਪਤਾ ਵੀ ਐਨੀਮਲ ਵੈਲਫੇਅਰ ਬੋਰਡ ਦਾ ਐਕਟ ਉੱਨੀ ਸੌ ਪਚੱਤਰ ਦੇ ਤਹਿਤ ਤੁਹਾਡੇ ਤੇ ਕਾਰਵਾਈ ਹੋ ਸਕਦੀ ਹੈ।
ਹੈ ਕਿੱਥੋਂ ਦੇ ਹੋ ਤੁਸੀਂ?
ਆਪਣਾ ਹਰਿਆਣੇ ਦਾ ਹੀ ਹੈ ਜੀ।
ਤੇ ਫਿਰ ਇੱਥੇ ਕੀ ਲੈਣਾ ਹੋ ਪੰਜਾਬ ਦੇ ਉਸ 'ਚ?
ਆਟਾ ਉੱਚਾ ਆਣਾ ਪੈਂਦਾ, ਆਟਾ ਉੱਟਾ ਇਕੱਠਾ।
ਨਹੀਂ, ਆਟਾ ਇਕੱਠਾ ਕਰਨ ਲਈ ਸੱਪ ਕਾਹਦੇ ਵਾਸਤੇ ਬੰਨਿਆ ਤੁਸੀਂ?
ਹੁਣ ਫਿਰ ਇਹ ਸੰਗਤ ਇਕੱਠੀ ਪਰ ਹੋਣੀ ਹੈ ਫਿਰ।
ਇਹ ਕੋਈ ਥੋੜੀ ਵੀ ਜਾਨਵਰ ਬੰਨ ਲੇਗਾ। ਤੂੰ ਜਵਾਕ ਕਿਉਂ ਨਹੀਂ ਆਪਦਾ ਰੱਖਿਆ ਨਾਲ?
ਇਹ ਨਹੀਂ ਨਹੀਂ, ਉਹ ਤਾਂ ਠੀਕ ਹੈ।
ਚੰਗੇ ਭਲੇ ਹੋ, ਕੰਮਕਾਰ ਕਰੋ ਕੋਈ।
ਹੁਣ
ਕੰਮ ਵੀ ਕਰ ਸਕਦੇ ਹੋ, ਕੱਲੇ ਐ ਥੋੜੋ ਵੀ ਲੈ ਕੇ ਕਾਰਾਂ ਤੋਂ ਤਾਂ ਤੁਸੀਂ ਕਾਰਾਂ ਚੜੇ ਫਿਰਦੇ ਹੋ।
ਹਾਂ ਭਾਈ, ਭੁੱਖੇ ਭੁੱਖੇ ਤੇ ਲਈ ਫਿਰਦੇ ਹੋ, ਖੜ ਜਾ ਨੂੰ।
ਹਾਂ,
ਨਹੀਂ ਨਹੀਂ, ਇਹ ਚ ਪਾ ਲਓ, ਇਹ ਚ ਪਾ ਲਓ, ਸੀ ਇਹ ਚ ਪਾ ਲਓ।
ਕਿਤੇ ਨਹੀਂ ਜਾਂਦਾ ਇਹ, ਖੜ ਜਾ। ਕਾਕਿਆ ਖੋਲੀ।
ਨਹੀਂ, ਉਹ ਇਹ ਚ ਪਾ ਕੇ ਰੱਖ ਲਓ, ਪਵਾ ਰੱਖਣ ਦੇ ਰੱਖ ਲਓ ਪਵਾ ਆ ਤਾਂ ਇਹ ਚ ਪਾ ਲਓ।
ਜਾਣ ਜੋਗਾ ਹੈ ਹੀ ਨਹੀਂ ਬਈ ਉਹ।
ਨਹੀਂ ਨਹੀਂ, ਜਾਣ ਤੇ ਜਾ ਸਕਦਾ, ਜਾਂਦਾ ਕਿਉਂ ਨਹੀਂ ਜਾਂਦਾ? ਫਿਰ ਹੁਣ ਦੇਖੋ ਜੀ, ਢਿੱਡ ਪਿੱਛੇ ਸਾਡਾ ਤਾਂ ਹੁਣ ਤੈਨੂੰ ਪਤਾ ਹੀ ਹੈ ਸਾਡੇ ਬੱਚਿਆਂ ਵਾਸਤੇ ਤਾਂ ਫਿਰ ਇਹ ਰੋਟੀ ਰੋਟੀ ਹੈ,
ਨਹੀਂ, ਢਿੱਡ ਪਿੱਛੇ ਨਾ।
ਕੰਮ ਸਾਰਾ ਦਿਨ ਕਰਦੇ ਆ ਤੇ ਕੰਮ ਤੁਸੀਂ ਕਰਕੇ ਖਾ ਲਓ।
ਰੋਜੀ ਰੋਟੀ ਦਾ।
ਅਸੀਂ ਸਾਰਾ ਦਿਨ ਗੋਹਾ ਕੂੜਾ ਸੁੱਟ ਕੇ ਸਾਰਾ ਦਿਨ ਕੰਮ ਕਰਕੇ।
ਬਿਲਕੁਲ ਬਿਲਕੁਲ ਮਾਤਾ, ਹਾਂ
ਇਹ ਤਾਂ ਚੰਗੀਆਂ ਕਾਰਾਂ ਤੇ ਚੜੇ ਫਿਰਦੇ ਆ, ਇਹਨਾਂ ਨੂੰ ਕੀ ਲੋੜ?
ਹਾਂ, ਕਾਰ ਲਈ ਫਿਰਦੇ ਆ ਚੰਗੀ, ਇਹ ਦੱਸ ਹਜੇ ਇਹਨਾਂ ਨੂੰ ਲੋੜ ਹੈਗੀ?
ਟਾਈਮ ਪਾਸ ਹੀ ਨਹੀਂ ਜੀ ਮਿਲਾ।
ਨਹੀਂ ਨਹੀਂ ਨਹੀਂ, ਟਾਈਮ ਪਾਸ ਤੁਹਾਡੇ ਨਾਲ ਅਸੀਂ ਕਰਦੇ ਆ, ਤੁਹਾਨੂੰ ਲੈ ਕੇ ਚੱਲਦੇ ਆ, ਤੁਹਾਡਾ ਟਾਈਮ ਪਾਸ ਥਾਣੇ ਕਰਾਉਂਦੇ ਹੈਗੇ ਚੱਲ ਕੇ। ਹਾਂ,
ਦੰਦ ਟੁੱਟੇ ਹੋਏ ਸਨੀ, ਉਤਲੇ ਉਤਲੇ ਫੈਂਗਸ ਤੋੜੇ ਹੋਏ ਆ ਇਹਦੇ,
ਟੁੱਟੇ ਹੋਏ ਆ ਜੀ, ਹੈ ਹੀ ਨਹੀਂ ਗੇ ਦੰਦ ਹੀ ਹੈ ਨਹੀਂ ਉਹਦੇ ਮੂੰਹ 'ਚ। ਹਾਂ,
ਉਹਨਾਂ ਦੀ ਗੱਲ ਕਰਦਾ ਤੇਰੇ ਕੰਨੀ ਹੁੰਦੇ ਨੇ।
ਉਤਲੇ ਫੈਂਗਸ ਟੁੱਟੇ ਪਏ ਇਹਦੇ।
ਨਹੀਂ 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 ਨਹੀਂ, ਉਹ ਨਹੀਂ ਜੀ।
ਉਹ ਬਾਬਾ, ਮੈਂ ਪਾਗਲਾ, ਮੈਂ ਸਾਰਾ ਦਿਨ ਮੈਂ ਇਹੀ ਕੰਮ ਕਰਦਾ।
ਠੀਕ ਹੈ ਜਨਾਬ ਜੀ।
ਤੂੰ ਉਤਲੇ ਫੈਂਗਸ ਇਹਦੇ ਤੋੜ ਰੱਖੇ ਆ।
ਨਹੀਂ।
ਸਟਿਕ ਲੈ ਲਓ।
ਹਲੋ ਜੀ।
ਇਹ ਸਟਿੱਕ ਚਲਾਉਣਾ ਨਹੀਂ ਹੈ।
ਚਲ ਕੋਈ ਨਾ, ਦੂਜਾ ਕੱਢੋ ਇੱਕ ਵਾਰੀ।
ਛੱਡ ਦੇ ਅੰਨੇ ਨੂੰ।
ਲਓ ਜੀ, ਦੂਸਰਾ ਕੋਬਰਾ।
ਦੋ ਕੋਬਰੇ ਲਈ ਫਿਰਦਾ ਤੂੰ। ਕੰਜ ਆਈ ਵੀ ਇਹਦੀਆਂ ਅੱਖਾਂ ਤੇ,
ਹੂੰ,
ਇਹਦੀ ਅੱਖਾਂ ਤੇ ਕੰਜ ਆਈ ਵੀ।
ਕੰਜ ਆਈ ਹੋਈ ਹੈ।
ਦੰਦ ਇਹਦੇ ਵੀ ਤੋੜੇ ਗਏ। ਆ ਲਓ ਜੀ, ਆ ਲਓ ਜੀ, ਉਤਲੇ ਦੰਦ ਟੁੱਟੇ ਹੋਏ ਆ।
ਨਹੀਂ, ਦੰਦ ਨਹੀਂ ਤੋੜਦੇ ਜਨਾਬ, ਦੰਦ ਤਾਂ ਤੋੜੇ ਹੀ ਨਹੀਂ। ਨਹੀਂ ਨਹੀਂ, ਦੰਦ ਦਿਖ ਰਹੇ ਨਹੀਂ ਆਈ ਦੇ ਦੰਦ ਤਾਂ ਬਾਹਰ ਹੀ, ਇਹ ਦੰਦ ਤਾਂ ਬਾਹਰ ਹੀ ਹੈਗੇ ਜੀ।
ਫੈਂਸ ਹੈ ਹੀ ਨਹੀਂ ਗੇ।
ਦੰਦ ਨਹੀਂ ਤੋੜਦੇ ਜਨਾਬ, ਦੰਦ ਨਹੀਂ ਤੋੜਦੇ ਆਪਾਂ, ਦੰਦ ਇਹਦੇ ਬਾਹਰ ਹੀ ਹੁੰਦਾ ਹੈ।
ਹੈਂ?
ਬੰਦਾ ਹੀ ਦੇਖਣਾ ਹੈ।
ਨਹੀਂ ਨਹੀਂ ਪੁੱਤ, ਕੁਛ ਨਹੀਂ ਹੁੰਦਾ। ਆ ਡਾਰੀ ਤਾਂ ਕੱਢਣਾ ਬੇਟਾ ਆਪਾਂ। ਇਹ ਹੁਣ ਤਾਂ ਕੁੱਤਾ ਤਾਂ ਤੁਹਾਡੇ ਦੰਦੀ ਭਰ ਲੂਗਾ, ਇਹ ਦੰਦੀ ਥੋੜੀ ਉਹ ਕਰਦਾ। ਕੁੱਤਾ ਤਾਂ ਤੁਹਾਡੇ ਮਗਰ ਪੈ ਜੂ, ਇਹ ਤਾਂ ਤੁਹਾਡੇ ਤੋਂ ਜਾਨ ਬਚਾ ਕੇ ਭੱਜੂਗਾ ਵਿਚਾਰਾ।
ਹਾਂ, ਵੜਦਾ ਨਹੀਂ ਹੁਣ।
ਨਹੀਂ ਬਾਈ, ਵੜਦਾ ਤਾਂ ਹੈ, ਇਹ ਤਾਂ ਕੈਦ ਕਰੀ ਫਿਰਦੇ ਆ ਇਹਨਾਂ ਨੂੰ। ਬੰਦ ਕਰ। ਤੀਜਾ ਕਿਹੜਾ ਤੁਹਾਡੇ ਕੋਲ? ਬਸ ਇਹੀ।
ਇਹ ਤਾਂ ਮਿੱਟੀ ਖਾਣੀ।
ਮਿੱਟੀ ਮੁੱਟੀ ਕੁਛ ਨਹੀਂ ਖਾਂਦੀ ਹੁੰਦੀ।
ਗਮੂਹੀ ਹੈ।
ਮਿੱਟੀ ਖਾ ਕੇ ਤੂੰ ਜਿਉਂਦਾ ਰਹਿ ਜਾਏਗਾ?
ਮਿੱਟੀ ਤੂੰ ਖਾ ਕੇ ਦਿਖਾ।
ਵਿਚਾਰੇ ਜਿਹੜੀ ਜਾਨਵਰ
ਉਹ ਤਾਂ ਰਬੜ ਦੀ ਹੈ।
ਨਹੀਂ ਬੇਬੇ, ਉਹ ਰਬੜ ਦੇ ਲਈ ਫਿਰਦੇ ਆ ਇਹ।
ਦੂਜਾ ਪਿਆ ਮੂੰਹ ਚ।
ਤੁਹਾਨੂੰ ਚੌਂਕੀ ਕਿਹੜੀ ਲੱਗਦੀ ਹੈ ਜੀ ਇੱਥੇ?
ਰਾਮਾ ਮੰਡੀ ਹੈ।
ਤੁਹਾਡੇ ਤੋਂ ਬਗੈਰ ਸਾਡਾ ਕੋਈ ਸਰਦਾ ਹੈ? ਤੁਹਾਡੇ ਘਰਾਂ ਚ ਸਾਡੇ ਬੱਚੇ ਪਲਦੇ ਨੇ। ਨਹੀਂ, ਭੁੱਖੇ ਤੇ ਆਏ ਤਾਂ ਨਹੀਂ ਰੱਖਦੇ।
ਹੋਰ ਕੀ ਕੀ ਖਵਾਉਣੇ ਹੋ ਤੁਸੀਂ ਇਹਨੂੰ?
ਕਿਲੋ ਇਹਨਾਂ ਆਟਾ ਘੋਲ ਕੇ ਖਵਾਉਣੇ ਜੀ, ਆਟਾ ਮਿੱਠਾ
ਆਟਾ? ਤੈਨੂੰ ਕਿਹਨੇ ਕਹਦਾ ਵੀ ਆਟਾ ਖਾਂਦਾ ਹੈ?
ਚਟਾਉਣੀ ਅਸੀਂ ਭਾਂਡੇ ਚ ਪਾਏ ਬਾਹਰ ਹੁਣ ਚੂਹੇ ਬਾਹਰ।
ਯਾਰ ਬਾਬਾ, ਕਮਾਲ ਕਰਦਾ ਤੂੰ। ਇੱਕ ਮਿੰਟ, ਨਹੀਂ, ਤੈਨੂੰ ਕਿਹਨੇ ਕਹਤਾ ਵੀ ਆਟਾ ਖਾਂਦੇ ਆ ਇਹ? ਇਹ ਮੱਝ ਹੈ ਕਿ ਗਾਂ ਇਹ?
ਆਟਾ ਉਹ ਨਹੀਂ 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 ਗਾਂ ਨਹੀਂ, ਫਿਰ ਵਿਚਾਰੇ ਚ ਖਾਣਗੇ ਤਾਂ ਭੁੱਖੇ ਥੋੜੀ ਮਾਰਨ।
ਕਿਉਂ ਨਹੀਂ ਖਾਂਦੇ? ਮਾਂਸ ਖਾਂਦੇ ਆ ਇਹ?
ਫਿਰ ਮਾਸ ਤਾਂ ਹੁਣ ਇਹਨਾਂ ਥੋੜੀ ਮਾਸ ਇਹਨਾਂ ਖਾਣ ਖਾਣਗੇ।
ਸੱਪ, ਤੈਨੂੰ ਅੱਗੇ ਤੋਂ ਅਕਲ ਦੱਸਦਾ, ਤੇ ਤੁਸੀਂ ਖਾਨਦਾਨੀ ਹੋ, ਤੁਹਾਨੂੰ ਜੋ ਤੁਸੀਂ ਲੋਕਾਂ ਨੂੰ ਕਹਿਤਾ, ਬੇਵਕੂਫ ਬਣਾਤਾ, ਲੋਕ ਉਵੇਂ ਹੀ ਮੰਨੀ ਜਾਂਦੇ ਆ, ਕਿਉਂਕਿ ਲੋਕਾਂ ਨੂੰ ਪਤਾ ਹੀ ਕੁਝ ਨਹੀਂ। ਜੇ ਮੈਂ ਕਹਦਾ ਇਹਦੇ ਸਿਰ 'ਚ ਮਣੀ ਹੈ ਤਾਂ ਲੋਕਾਂ ਨੇ ਮੰਨ ਲਿਆ ਵੀ ਮਣੀ ਹੈ। ਮੈਨੂੰ ਇਹਦੇ ਸਿਰ 'ਚ ਮਣੀ ਕੱਢ ਕੇ ਦਿਖਾ। ਦੂਜੀ ਗੱਲ, ਦੁਨੀਆ ਦਾ ਕੋਈ ਵੀ ਸੱਪ, ਠੀਕ ਹੈ, ਨਾਨ ਵੈਜੀਟੇਰੀਅਨ ਵੈਜੀਟੇਰੀਅਨ ਨਹੀਂ ਹੁੰਦਾ, ਸਿਰਫ ਮਾਸਾਹਾਰੀ ਹੁੰਦਾ ਹੈ।
ਨਹੀਂ ਹੁੰਦੀ ਔਰ ਠੀਕ ਆ, ਮਾਸ ਤਾਂ ਹੁਣ ਆਪ ਤਾਂ ਖਾਂਦੇ ਹੋਣੇ, ਪਰ ਅਸੀਂ ਤਾਂ ਫਿਰ ਉਹ ਦੁੱਧ ਨਹੀਂ ਪਿਆਉਂਦੇ, ਮਿੱਠਾ ਤੇ ਆਟਾ ਨੂੰ ਘੋਲ ਕੇ ਨਾ ਫਿਰ ਚੱਟਦੇ ਆ, ਫਿਰ ਚੱਟਣਗੇ।
ਦੁਨੀਆ ਦੇ ਸਾਰੇ ਸੱਪ ਮਾਸਾਹਾਰੀ ਹੁੰਦੇ ਆ। ਤੇ ਫਿਰ ਤੂੰ ਆਟਾ ਤੇ ਦੁੱਧ ਕਿਵੇਂ ਪਿਆ ਦੇਂਗਾ ਇਹਨੂੰ? ਆਟਾ ਕਿਵੇਂ ਖਵਾ ਦੇਂਗਾ? ਮਿੱਠੇ ਦਾ ਇਹਦੇ ਨਾਲ ਕੀ ਕੰਮ ਹੈ?
ਹੋਰ ਤਾਂ ਹੁਣ ਮਾਸ ਤਾਂ ਹੁਣ ਖਵਾ ਨਹੀਂ ਸਕਦੇ ਅਸੀਂ।
ਯਾਰ ਹੱਦ ਹੋ ਗਈ। ਮੈਂ ਮੈਂ ਮਾਂਸ ਨਹੀਂ ਖਾਂਦਾ, ਤੂੰ ਮੇਰੇ ਧੱਕੇ ਨਾਲ ਮੂੰਹ ਚ ਪਾ ਦੇਂਗਾ? ਆਟੇ ਨਾਲ ਇਹਦਾ ਲਿੰਕ ਹੀ ਕੋਈ ਨਹੀਂ ਯਾਰ, ਇਹ ਰੋਟੀਆਂ ਖਾਣ ਵਾਲੀ ਚੀਜ਼ ਹੈ।
ਉਹ ਉਹ ਰੋਟੀਆਂ ਖਾਣ ਵਾਲੀ ਨਹੀਂ, ਫਿਰ ਭੁੱਖੇ ਵੀ ਨਹੀਂ ਰੱਖੇ ਜਾਂਦੇ ਜਨਾਬ, ਸਮਝਿਆ ਕਰ ਬਸ।
ਤੇ ਫਿਰ ਨਹੀਂ, ਫਿਰ ਗਲਤ ਕਰ ਰਹੇ ਹੋ ਨਾ ਤੁਸੀਂ।
ਬਾਈ
ਦੁਨੀਆ 'ਚ ਬਾਬਾ ਜੀ, ਸੱਪ ਨੂੰ ਜੇ ਦੁੱਧ ਪਿਆ ਦਈਏ, ਸੱਪ ਬਾਰਾਂ ਘੰਟੇ 'ਚ ਮਰ ਜਾਂਦਾ ਜੀ। ਇਹਨਾਂ ਨੇ ਹੁਣ ਤੱਕ ਇਹੀ ਦੱਸਿਆ ਵੀ ਸੱਪ ਨੂੰ ਦੁੱਧ ਪਿਆਉਣਾ
ਇਹ ਦੁੱਧ ਨਹੀਂ ਪਿਆਉਂਦੇ,
ਬਾਈ ਆਹ ਮਾਸ ਦੇਖੋ ਇਹਦਾ, ਦਮੂਈ ਦਾ ਆਹ ਮਾਸ ਦੇਖੋ ਆ ਕਿਵੇਂ ਢਿਲਕਿਆ ਪਿਆ ਦੇਖ।
ਦਿਓ ਖਰਾਬ ਪੈ। ਹਾਂ, ਇਹ ਇਹ ਭੁੱਖ ਦੀ ਨਿਸ਼ਾਨੀ ਆ।
ਹਾਂ, ਇਹ ਭੁੱਖਾ ਰੱਖਿਆ ਹੋਇਆ ਇਹ।
ਨਹੀਂ
ਆਟਾ ਪਿਆਈ ਜਾਂਦੇ ਘੋਲ ਘੋਲ ਕੇ, ਯਾਰ ਕਿੱਡਾ ਬੇਵਕੂਫ ਬਣਾ ਰਹੇ ਹੋ ਤੁਸੀਂ ਯਾਰ। ਹੱਦ ਹੋ ਗਈ। ਕੋਬਰੇ ਆ ਯਾਰ, ਲੋਕਾਂ ਨੂੰ ਫਿਰ ਦਿਖਾਉਂਦੇ ਉਹਦੇ ਜਵਾਕਾਂ ਨੂੰ ਕਿਵੇਂ ਬੰਨ।
ਨਾਲੇ ਸੱਪਾਂ ਦੀ ਪ੍ਰਦਰਸ਼ਨੀ ਕਰਨਾ ਸਭ ਤੋਂ ਵੱਡਾ ਜੁਰਮ ਹੈਗਾ।
ਸੱਪ ਨੂੰ ਦਿਖਾਉਣਾ, ਨੁਮਾਇਸ਼ ਕਰਨਾ, ਸੱਪ ਦੀ ਪ੍ਰਦਰਸ਼ਨੀ ਕਰਨਾ, ਸੱਪ ਨੂੰ ਕੈਦ ਕਰਨਾ, ਤਸੀਹੇ ਦੇਣਾ, ਮਾਰ ਕੇ ਵੀ ਫੋਟੋ ਸੱਪ ਦੀ ਪ੍ਰਦਰਸ਼ਨ ਕਰਨਾ, ਠੀਕ ਹੈ, ਐਨੀਮਲ ਵੈਲਫੇਅਰ ਬੋਰਡ ਦੇ ਐਕਟ ਉੱਨੀ ਸੌ ਬਹੱਤਰ ਦੇ ਤਹਿਤ ਸਜ਼ਾਯੋਗ ਅਪਰਾਧ ਹੈ। ਉਹ ਯਾਰ ਗੱਲ ਬੱਚਿਆਂ ਦੀ ਨਹੀਂ, ਮੈਂ ਕਹਿੰਦਾ ਤੂੰ ਮਿਹਨਤ ਕਰ ਲੈ।
ਠੀਕ ਹੈ,
ਤੂੰ ਮੰਨ ਲਾ ਤੂੰ ਹੱਟਾ ਕੱਟਾ
ਚੰਗਾ ਭਲਾ ਹੈਗਾ, ਹੱਟਾ ਕੱਟਾ ਹੈਗਾ, ਕੰਮ ਕਰ।
ਠੀਕ ਠੀਕ ਹੈ ਜੀ।
ਨੌਜਵਾਨ ਆ ਤੂੰ, ਠੀਕ ਹੈ, ਤੂੰ ਕੀ ਨਹੀਂ ਕੰਮ ਕਰ ਸਕਦਾ? ਕੀ ਸਿਰਫ ਇਹੀ ਹੈ ਵੀ ਆ ਕੱਪੜੇ ਪਾ ਕੇ ਲਾਲ ਪਰਨਾ ਲੈ ਕੇ ਉੱਤੇ ਤੇ ਆਪਾਂ ਤਾਂ ਨਹੀਂ ਕਮਾਵਾਂਗੇ? ਨਹੀਂ, ਠੀਕ ਹੈ, ਪਰਨੇ ਬੰਨ ਲੈ ਲੋਕਾਂ ਨੂੰ ਸੁਰਮਾ। ਤੂੰ ਦੱਸ ਕਿਹੜੇ ਸੱਪ ਦੀ ਸਿਰੀ ਤੋਂ ਸੁਰਮਾ ਬਣਾਉਂਦੇ ਹੋ?
ਅੱਖਾਂ ਦੇ ਵਾਸਤੇ ਵੈਸੇ ਸਰੀਰ ਦਾ ਨਹੀਂ ਬਣਾਉਂਦੇ ਸਮਾਂ ਨਹੀਂ ਸੁਰਮਾ ਤਾਂ ਵੈਸੇ ਜੜੀ ਜੜੀ ਬੂਟੀਆਂ ਦਾ ਅਰਕਾਂ ਦਾ ਬਣਦਾ ਹੈ।
ਕਿਹੜੀ ਸੱਪ ਦੀ ਸਿਰੀ ਤੋਂ ਬਣਦਾ? ਕਾਹਦਾ ਬਣਦਾ ਉਹ? ਕਾਹਦਾ ਬਣਾਉਂਦੇ ਹੋ? ਕਿਹੜੀਆਂ ਜੜੀਆਂ ਬੂਟੀਆਂ? ਕਿੱਥੋਂ ਲਿਆਉਣਾ?
ਜਿੱਦਾਂ ਦੀ ਜੜੀ
ਕਿਹੜੀ ਜੜੀ ਬੂਟੀ? ਨਾਂ ਤਾਂ ਦੱਸ।
ਸਾਡੇ ਪਿੰਡ ਤਾਂ ਕਹਿੰਦੇ ਜੀ ਜ਼ਹਿਰ ਕੱਢ ਕੇ ਉਹਦਾ ਫੇਰ ਬਣਾਉਂਦੇ
ਨਹੀਂ, ਨਸ਼ਾ ਜ਼ਹਿਰ ਕੱਢ ਕੇ ਨਹੀਂ,
ਆਹ ਮੁੰਡੇ ਤੇਰੇ ਸਬੂਤ ਆ, ਤੇਰੇ ਮਗਰ ਲੱਗੇ ਪਿਆ
ਆ। ਹੁਣੀ ਤੁਹਾਡੇ
ਇਹ
ਉਹ ਮੁੰਡੇ।
ਪਿੰਡ ਦਾ
ਕਹਿੰਦੇ ਜੀ, ਇਹ ਕਹਿੰਦਾ ਅਸੀਂ ਪਤੀਲੇ 'ਚ ਕਹਿੰਦਾ ਜ਼ਹਿਰ ਕੱਢਦੇ ਆਂ ਅਸੀਂ ਵਾਹਵਾ
ਜ਼ਹਿਰ ਨਹੀਂ। ਇਹ ਨਾ ਸੁਣੋ ਮੇਰਾ
ਜ਼ਹਿਰ ਕੱਢ ਕੇ ਕਹਿੰਦੇ ਪਿੱਤਲ ਦੇ ਪਤੀਲੇ 'ਚ ਫੇਰ
ਤੇ ਬਾਅਦ ਚੋਂ ਬਾਲਦੇ
ਸੁਣ,
ਬਣਾਉਂਦੇ ਆ ਕਹਿੰਦੇ।
ਆ ਉਹਨਾਂ
ਤੁਹਾਡੇ ਘਰਾਂ 'ਚ ਸਾਡੇ ਬੱਚੇ ਹੀ ਪਾ ਸੁਣ ਸੁਣ ਤਾਂ ਲੈ, ਮਿਹਨਤ ਹੈ ਵੀ ਇਹ ਗੱਲ ਹੈ, ਹੁਣ ਰੱਖੀ ਹੈ ਫਿਰ ਇਹ ਗੱਲ ਸੁਣ, ਫਿਰ ਪਹਿਲਾਂ ਸੁਣ ਤਾਂ ਲਓ।
ਯਾਰ ਉਹ ਗੱਲ ਛੱਡ। ਹਾਂ, ਤੂੰ ਮੈਨੂੰ ਇਹ ਦੱਸ ਵੀ ਤੁਸੀਂ ਮਿਸਗਾਈਡ ਕਿਉਂ ਕਰਦੇ?
ਉਹ ਛੱਡ ਬਸ, ਉਹ ਛੱਡ, ਤਾਂ ਬੱਚਿਆਂ ਵਾਸਤੇ ਗੱਲ ਛੱਡ। ਹੁਣ ਇੰਨਾ ਮਿਹਨਤੀ ਹੈ ਸਭ ਜਣੀ, ਤੁਸੀਂ ਕਹੋ ਤੇ ਰੱਖ ਲੈਣ ਦਾਂਗੇ।
ਹਾਂ, ਨਾ ਰੱਖਣਾ ਮਤਲਬ ਅਸੀਂ ਤਾਂ ਆਪ ਨਹੀਂ ਰੱਖਦੇ, ਅਸੀਂ ਕਿਸੇ ਨੂੰ ਰੱਖਣ ਕਿਵੇਂ ਦੇ ਦਾਂਗੇ ਯਾਰ?
ਨਾ ਨਾ, ਰੱਖ ਨਹੀਂ ਸਕਦੇ। ਸੱਪ ਨਹੀਂ ਤੁਸੀਂ ਰੱਖ ਸਕਦੇ ਉਹਦੇ ਕੋਲੇ।
ਅੱਛਾ ਜੀ, ਮਾਲਕ ਤੋਂ ਵੀ
ਅੱਗੇ ਤੋਂ ਵੀ ਜੇ ਪਤਾ ਲੱਗ ਗਿਆ।
ਤੇ ਜੇ ਦੂਜੀ ਵਾਰੀ ਤੁਹਾਨੂੰ ਅਸੀਂ ਕਿਤੇ ਦੇਖ ਲਿਆ, ਤੁਹਾਡੇ ਮਗਰ ਕੋਈ ਤੁਹਾਨੂੰ ਮਿਲ ਗਿਆ, ਤੂੰ ਇਹ ਦੇਖ ਨਾ ਨਾ, ਮੇਰੇ ਭਾਈ ਹੱਥ ਨਾਲ ਪੈਰੀਆਂ ਤੋਂ ਬਾਬੇ ਨਾਨਕ ਦੇ ਲਾਇਆ ਕਰੋ।
ਨਹੀਂ ਮਾਰ
ਬਠਿੰਡੇ ਤੋਂ ਤੁਰੇ ਅਸੀਂ, ਠੀਕ ਹੈ? ਨਹਾਤੇ ਅਸੀਂ ਨਹੀਂ ਤੇ ਰੋਟੀ ਅਸੀਂ ਨਹੀਂ ਖਾਧੀ, ਸਿਰਫ ਇਸ ਕਰਕੇ ਵੀ ਨਹੀਂ ਪਹਿਲਾਂ ਜਾਨਵਰ ਬਚਾਉਣੇ ਆ।
ਛੱਡ ਦਿਓ ਤੁਸੀਂ ਠੰਡੇ ਥਾਂ ਛੱਡ।
ਸਾਨੂੰ ਕੋਈ ਗਾਂ ਮਿਲ ਜੇ, ਅਸੀਂ ਉਹਦੇ ਟੀਕਾ ਸਾਨੂੰ ਬਾਜ ਉਹ
ਨਾ, ਅਸੀਂ ਲੈ ਕੇ ਜਾਵਾਂਗੇ ਬਈ, ਇਹਨਾਂ ਨੂੰ ਨਹੀਂ ਦਿੰਦੇ। ਤੈਨੂੰ ਕੀ ਲੱਗਦਾ ਛੱਡ ਕੇ ਜਾਣਗੇ ਇਹ?
ਇਹ ਨਹੀਂ ਛੱਡਦੇ ਬਾਈ।
ਮੁਲਾਜ਼ਮ ਸਾਹਿਬ, ਮੇਰੀ ਗੱਲ ਸੁਣੋ ਮੁਲਾਜ਼ਮ ਸਾਹਿਬ, ਜੇ ਤੁਸੀਂ ਕਹੋ ਤੇ ਪਵਾ ਲਾਈਨ ਤੇ ਕਹੇ ਤੇ ਲਾਈਨ ਤੇ ਚੜ੍ਹ ਦੇ।
ਨਾ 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 ਨਾ, ਤੁਸੀਂ ਤਾਂ ਇੱਥੋਂ ਦੀ ਫੜ ਲਓ, ਅਸੀਂ ਆਪੇ ਹੀ ਛੱਡਾਂਗੇ।
ਨਾ ਨਾ, ਅਸੀਂ ਲੈ ਕੇ ਜਾਵਾਂਗੇ ਸੱਪ, ਅਸੀਂ ਛੱਡਾਂਗੇ ਆਪੇ।
ਚਲ ਦੇ ਦੇ ਬਾਬਾ ਦੇ ਦੇ।
ਦੇਣਾ ਹੀ ਪਊਗਾ, ਹੱਲ ਕੋਈ ਨਹੀਂ ਹੈ ਤੁਹਾਡੇ ਕੋਲੇ।
ਨਿਕਲ ਗਿਆ ਸਹੀ ਤੇ ਦੇ।
ਜੇ ਏਦਾਂ ਹੀ ਛੱਡਦੇ ਸਾਰੇ ਤਾਂ ਮਰਨਗੇ ਜੀ ਤਾਂ।
ਉਹਦਾ ਸਾਨੂੰ ਪਤਾ ਯਾਰ, ਇਹ ਡਿਪਾਰਟਮੈਂਟ ਨੂੰ ਦੇਵਾਂਗੇ ਅਸੀਂ, ਐ ਥੋੜੀ ਛੱਡਾਂਗੇ।
ਮਹਾਰਾਜ ਤੇਰੀ ਜੈ ਜੈਕਾਰ ਕਰੇ, ਮਹਾਰਾਜ ਤੇਰੀ ਖਾਨਦਾਨੀ ਵਧਾਵੇ, ਮਹਾਰਾਜ ਤੇਰੇ ਰੰਗ ਭਾਗ।
ਅਸੀਂ ਡਿਪਾਰਟਮੈਂਟ ਨੂੰ ਦੇਵਾਂਗੇ। ਵੀਡੀਓ ਚਾਲੂ ਕਰ।
ਚੱਲੀ ਜਾਂਦੀ ਹੈ ਜੀ ਵੀਡੀਓ।
ਬਠਿੰਡਾ ਰੇਂਜ ਅਫਸਰ ਆ ਜਿਹੜਾ, ਉਹਨੂੰ ਦੇਵਾਂਗੇ, ਪ੍ਰੋਪਰ ਡਿਪਾਰਟਮੈਂਟ ਨੂੰ ਦੇਵਾਂਗੇ।
ਸ਼ਾਬਾਸ਼, ਤੇਰੀ ਜੈ ਜੈਕਾਰ।
ਉਹ ਨਕਲੀ ਵੀ ਤੇਰੀ ਬੈਠਾ ਹੈਗੇ।
ਚੱਲ ਨਕਲੀ ਤਾਂ ਯਾਰ ਚਾਹੇ ਸੌ ਲੈ ਲੈਣਾ, ਪਰ ਐ ਵੀ ਇਹਨਾਂ ਨੂੰ ਇਸ ਤਰੀਕੇ ਨਾਲ ਬੰਦ ਕਰਕੇ ਯਾਰ ਇਹ ਸਾਹ ਕਿਵੇਂ ਲੈਣਗੇ? ਉਹਦੇ ਵਿੱਚ ਦਾ ਦੱਬ ਰੱਖਿਆ ਗੱਡੀ ਦੇ ਵਿੱਚ।
ਚੱਲ ਮਹਾਰਾਜ ਤੇਰੀ ਜੈ ਜੈਕਾਰ ਕਰੇ, ਸਤਿਗੁਰੂ ਦੇ ਦਸਵੇਂ ਪਾਤਸ਼ਾਹ।
ਕੋਈ ਖੇਤਾਂ 'ਚ ਕੰਮ ਕਰਦੇ ਹੁਣ ਕਈ ਵੀ ਲੱਤ ਤੋਂ ਪੈਰ ਪੂਰ ਵੀ ਟਿਕ ਜਾਂਦਾ ਜਾਂ ਦਿਲ ਨਿਕਾਲ ਮਤਲਬ ਫਰਕ ਪੈਂਦਾ ਹੈ।
ਬਾਈ ਜੀ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਤੁਸੀਂ ਪਿੰਡਾਂ ਵਾਲੇ ਹੋ ਹਨਾ, ਚਲੋ ਇਹ ਤੁਹਾਡੇ ਸਾਰਿਆਂ ਲਈ ਜ਼ਰੂਰੀ ਹੈ, ਸਾਰੇ ਸੁਣ ਲਓ। ਸੱਪ ਓਨਾ ਚਿਰ ਬੰਦੇ ਨੂੰ ਕੁਝ ਨਹੀਂ ਕਹਿੰਦਾ ਜੀ ਜਿੰਨਾ ਚਿਰ ਤੁਸੀਂ ਉਹਦੇ ਨੇੜੇ ਨਹੀਂ ਜਾਂਦੇ, ਠੀਕ ਹੈ?
ਹਾਂਜੀ।
ਮੰਨ ਲਓ ਹੁਣ ਕਹਿੰਦਾ ਜੀ ਸਾਡੇ ਪਿੰਡ ਸੱਪ ਲੜ ਗਿਆ ਸੀ ਫਲਾਣੇ ਬੰਦੇ ਤੇ, ਉਹ ਮਰ ਗਿਆ, ਅਸੀਂ ਤਾਂ ਜੀ ਉਸ ਤੋਂ ਬਾਅਦ ਸੱਪ ਮਾਰ ਦਿੰਦੇ ਆ। ਤੁਹਾਡੇ ਪਿੰਡ 'ਚ ਇੱਕ ਸਾਲ 'ਚ ਸੱਪ ਦੇ ਡੰਗਣ ਨਾਲ ਕਿੰਨੇ ਮਰਦੇ ਆ? ਕਿਉਂ ਬੀਬੀ, ਕਿੰਨੇ ਕੁ ਸੁਣਿਆ ਤੁਸੀਂ?
ਨਹੀਂ।
ਬਾਪੂ, ਇੱਕ ਅੱਧਾ ਬੰਦਾ। ਤੇ ਬਿਜਲੀ ਨਾਲ ਲੱਗ ਕੇ ਮੋਟਰਸਾਈਕਲ ਦੇ ਉੱਤੇ ਜਾਂ ਕਾਰ ਦੇ ਉੱਤੇ ਮੈਨੂੰ ਲੱਗਦਾ ਇੱਕ ਸਾਲ 'ਚ ਦਸ ਮਰ ਜਾਂਦੇ ਆ। ਫਿਰ ਮੋਟਰਸਾਈਕਲ ਖਤਰਨਾਕ ਹੈ ਜਾਂ ਸੱਪ ਖਤਰਨਾਕ ਹੈ? ਸੱਪ ਤਾਂ ਓਨਾ ਚਿਰ ਤੁਹਾਨੂੰ ਕੁਝ ਨਹੀਂ ਕਹਿੰਦਾ ਜਿੰਨਾ ਚਿਰ ਤੁਸੀਂ ਉਹਦੇ ਨੇੜੇ ਨਹੀਂ ਜਾਂਦੇ, ਉਹਦੇ ਪੈਰ ਨਹੀਂ ਟਿਕਦਾ।
ਜਾਂ ਪੈਰ ਨਹੀਂ ਟੇਕਦਾ।
ਸੱਪ ਤੁਹਾਨੂੰ ਦੇਖ ਕੇ ਭੱਜੂਗਾ, ਸੱਪ ਤੁਹਾਨੂੰ ਦੇਖ ਕੇ ਡਰੂਗਾ, ਉਲਟਾ ਕੁੱਤਾ ਤੁਹਾਨੂੰ ਵੱਢਣ ਆਊਗਾ, ਗਾਂ ਤੁਹਾਨੂੰ ਮਾਰੂਗੀ, ਮੱਝ ਵੀ ਕਈ ਵਾਰੀ ਸਿੰਗਾਂ ਤੇ ਚੱਕ ਲੈਂਦੀ ਹੈ। ਸੱਪ ਤਾਂ ਕੁਝ ਵੀ ਨਹੀਂ ਕਹਿੰਦਾ, ਜਾਨਵਰ ਹੈ ਇੱਕ ਯਾਰ, ਉਹ ਉਹ ਇਨਸਾਨ ਤੋਂ ਡਰਦਾ, ਇਨਸਾਨ ਉਹਨੂੰ ਮਾਰ ਦਿੰਦਾ।
ਠੀਕ ਹੈ।
ਜੇ ਆਪਾਂ ਸ- ਤੁਹਾਨੂੰ ਪਤਾ ਵੀ ਇਹ ਕੋਬਰੇ ਦੇ ਜ਼ਹਿਰ ਤੋਂ ਜਿਹੜਾ ਦਿਮਾਗ ਦੀਆਂ ਬਿਮਾਰੀਆਂ ਤੇ ਦਿਲ ਦੀਆਂ ਬਿਮਾਰੀਆਂ ਦੇ ਟੀਕੇ ਬਣਦੇ ਆ ਜੀ, ਕਿੰਨੇ ਲੋਕਾਂ ਦੀ ਜ਼ਿੰਦਗੀ ਬਚਦੀ ਹੈ ਇਹਦੇ ਜ਼ਹਿਰ ਤੋਂ। ਜੇ ਅਸੀਂ ਜ਼ਹਿਰ ਹੀ ਖਤਮ ਕਰ ਦਿਆਂਗੇ, ਅਸੀਂ ਲਿਆਵਾਂਗੇ ਕਿੱਥੋਂ? ਟੀਕੇ ਕਿਵੇਂ ਬਣਨਗੇ? ਅਸੀਂ ਇੱਕ ਨਾਸ ਕਰ ਦਿਆਂਗੇ, ਇੱਕ ਨਸਲ ਦਾ ਖਤਮਾ ਕਰ ਦਿਆਂਗੇ। ਲੋਕਾਂ ਨੇ ਗੋਹ ਨੂੰ ਚੰਨਣ ਗੀਰਾ ਕਹਿ ਕਹਿ ਕੇ ਗੋਹ ਹੀ ਖਤਮ ਕਰਤੀਆਂ। ਚੰਨਣ ਗੀਰਾ ਜੀ, ਚੰਨਣ ਗੀਰਾ, ਚੰਨਣ ਗੀਰਾ ਹੁੰਦਾ ਹੀ ਨਹੀਂ ਜੀ, ਇਸ ਦੁਨੀਆ ਤੇ ਨਹੀਂ ਹੁੰਦਾ ਬਾਪੂ ਜੀ। ਸਿਰਫ ਅਸੀਂ ਗੋਹ ਦੀ ਨਸਲ ਨੂੰ ਨਹੀਂ ਜੀ, ਇਹ ਗੋਹ ਹੁੰਦੀ ਆ।
ਫਿਰਦਾ ਫਿਰ ਚੱਲਣ ਵੀ।
ਆਪਣੇ ਇੰਡੀਆ ਦੇ ਵਿੱਚ ਛੇ ਪ੍ਰਕਾਰ ਦੀਆਂ ਗੋਹ ਹੈ। ਆਪਣੇ ਬਠਿੰਡੇ ਜ਼ਿਲ੍ਹੇ ਦੇ ਵਿੱਚ ਯੈਲੋ ਮੋਨੀਟਰ ਲਿਜ਼ਰਡ ਤੇ ਆਪਾਂ ਨੂੰ ਬੰਗਾਲ ਮੋਨੀਟਰ ਲਿਜ਼ਰਡ ਹੁੰਦੀ ਸੀ। ਅਸੀਂ ਯੈਲੋ ਮੋਨੀਟਰ ਲਿਜ਼ਰਡ ਨੂੰ, ਉਹ ਪੀਲੇ ਰੰਗ ਦੀ ਸੀ, ਅਸੀਂ ਉਹਨੂੰ ਚੰਨਣ ਗੀਰਾ ਸਮਝ ਸਮਝ ਕੇ ਮਾਰਤਾ। ਕੋਈ ਸਾਨੂੰ ਇਹ ਬਾਬੇ ਆ ਜਿਹੜੇ ਜੋਗੀ ਆ, ਇਹ ਝੂਠ ਬੋਲੀ ਜਾਂਦੇ ਆ।
ਨਹੀਂ ਨਹੀਂ, ਝੂਠ।
ਬਾਈ ਜੀ, ਤੁਸੀਂ ਸਾਨੂੰ ਦੱਸੋ ਵੀ ਚੰਦਨਗੀਰਾ ਬੈਠਾ ਹੈ, ਮੈਂ ਤੁਹਾਨੂੰ ਨੰਗੇ ਹੱਥੀਂ ਫੜ ਕੇ ਦਿਖਾਊਂਗਾ, ਮੈਂ ਦੰਦੀ ਵਢਵਾ ਕੇ ਦਿਖਾਊਂਗਾ।
ਇਹ ਕਹਿੰਦੇ ਆ,
ਹੋਰ ਦੱਸੋ, ਜੇ ਤੁਸੀਂ ਕਹਿੰਦੇ ਹੋ ਵੀ ਨਾਲ ਦੀ ਨਾਲ ਮੌਤ ਹੋ ਜਾਂਦੀ ਹੈ, ਕਰ ਹੋ ਕੇ ਦਿਖਾਵੇ।
ਸਾਨੂੰ ਦੱਸਿਆ ਗਿਆ ਸ਼ਕਤੀਮਾਨ ਹੁੰਦਾ, ਸ਼ਕਤੀਮਾਨ ਹੁੰਦਾ ਹੀ ਨਹੀਂ, ਸੁਪਰਮੈਨ ਨਹੀਂ ਹੁੰਦਾ, ਸਪਾਈਡਰਮੈਨ ਨਹੀਂ ਹੁੰਦਾ। ਉਹੀ ਯਾਰ ਝੂਠ ਬੋਲ ਬੋਲ ਕੇ ਲੋਕਾਂ ਨੇ ਉਹ ਕਰ ਰੱਖੀ।
ਮਹਾਰਾਜ
ਆਹ ਤਾਂ ਜ਼ਿਆਦਾ।
ਤੁਹਾਡੇ ਤੇ ਕਾ- ਕਾਰਵਾਈ ਬਣਦੀ ਆ, ਪਰ ਮੈਂ ਫੇਰ ਵੀ ਕਹਿਣਾ, ਠੀਕ ਹੈ, ਵੀ ਜੇ ਤੁਸੀਂ ਸਹੁੰ ਖਾਂਦੇ ਹੋ ਵੀ ਅਸੀਂ ਅੱਗੇ ਤੋਂ ਕਾ- ਕੈਦ ਨਹੀਂ ਕਰਾਂਗੇ। ਹਾਂ, ਤੁਸੀਂ ਮੰਗਦੇ ਹੋ ਮੰਗੀ ਚੱਲੋ, ਅਸੀਂ ਕਿੱਦਾਂ ਕਹਿੰਦੇ ਆ ਮਿਹਨਤ ਕਰਕੇ ਖਾਓ,
ਤਿੰਨ ਹੀ ਸੀਗੇ ਕਿ ਹੋਰ ਵੀ ਹੈ ਸੱਪ? ਹੋਰ ਤਾਂ ਨਹੀਂ ਅੰਦਰ ਰੱਖੀ ਬੈਠੇ?
ਨਹੀਂ ਨਹੀਂ ਨਹੀਂ, ਹੋਰ ਨਹੀਂ ਸੀ, ਤਿੰਨ ਹੀ ਸੀ।
ਜਾਨਵਰ ਨਾ ਕੈਦ ਕਰੋ। ਸਾਨੂੰ ਆਹ ਮੁੰਡੇ ਵਿਚਾਰੇ ਤੁਹਾਡੇ ਉਹ ਤਿੰਨ ਪਿੰਡਾਂ ਤੋਂ, ਚਾਰ ਪਿੰਡਾਂ ਤੋਂ ਮਗਰ ਲੱਗੇ ਹੋਏ ਆ।
ਦੋਸਤੋ, ਇਹ ਥੋ- ਅਹ ਇਹ ਆਪਣੇ ਮਿੱਤਰ ਦੋਨੋਂ ਮੁੰਡੇ ਇਹ
ਸੁਣ
ਕੀ ਹੋਇਆ? ਚਲੋ ਕਾਰਡ ਮੇਰਾ ਨਾ ਗੁਰਵਿੰਦਰ ਸ਼ਰਮਾ ਬਠਿੰਡੇ, ਜਿਹਨੂੰ ਮਰਜ਼ੀ ਪੁੱਛ ਲਈ, ਚਾਹੇ ਗੂਗਲ ਤੇ ਸਰਚ ਮਾਰ ਲਈ, ਹੋਰ ਦੱਸ।
ਸੱਪਾਂ ਵਾਲਾ ਲਿਖਦੇ ਨੰਬਰ ਉੱਤੇ ਆ ਜਾਣਗੇ ਸਾਡੇ,
ਕੋਈ ਨਹੀਂ ਲਿਖਦੀ ਗੁਰਵਿੰਦਰ ਸ਼ਰਮਾ ਸੱਪਾਂ ਵਾਲਾ, ਤੈਨੂੰ ਵੈਸੇ ਹੀ ਪਤਾ ਲੱਗ ਜੂ। ਚਲੋ ਗੱਡੀ ਦਾ ਇਹਨਾਂ ਦਾ ਨੰਬਰ ਲੈ।
ਦੇਖੀਏ ਮੁਲਾਜ਼ਮ ਸਾਹਿਬ ਆਪਣੀ।
ਕਰ ਦਿੰਨੇ ਆ ਪਰਾਂ।
ਮੈਂ ਸੁਣ।
ਸੋ ਦੋਸਤੋ, ਅਹ ਇਹ ਭਰਾ ਆਪਣੇ ਜਿਹੜੇ ਕੋਟ ਪਖਤੂ ਤੋਂ ਇਹਨਾਂ ਦੇ ਮਗਰ ਲੱਗੇ ਸੀਗੇ ਤਾਂ ਕਿ ਇਹ ਜਿਹੜੇ ਜੋਗੀ ਨੇ ਇਹ ਨਿਕਲ ਨਾ ਸਕਣ ਕਿਸੇ ਪਾਸੇ।
ਗੱਲ ਇਹ ਆ ਵੀ ਸੱਪ ਕਿੱਥੋਂ ਤੁਹਾਡੇ ਕੋਲੇ
ਤੇ
ਕਿੱਥੋਂ, ਕਿਹੜੇ ਸ਼ਹਿਰ ਤੋਂ? ਆਪਣਾ ਆਪਣਾ ਵਾ।
ਅੱਗੇ ਤੋਂ ਵੀ ਅਸੀਂ ਅਵੇਅਰ ਕਰਾਂਗੇ ਲੋਕਾਂ ਨੂੰ, ਇਹੀ ਦੱਸਾਂਗੇ ਵੀ ਜੇ ਤੁਹਾਨੂੰ ਕਿਤੇ ਐਦਾਂ ਦਾ ਕੋਈ ਵੀ ਚਾਂਸ ਮਿਲਦਾ ਹੈਗਾ, ਕੋਈ ਜੋਗੀ ਕੋਈ ਸੱਪਾਂ ਨੂੰ ਲਈ ਫਿਰਦਾ, ਤੰਗ ਕਰ ਰਿਹਾ ਜਾਂ ਕੁਝ ਉਹਨਾਂ ਨੂੰ ਕੈਦ ਕਰਕੇ ਰੱਖਿਆ ਹੋਇਆ, ਸਾਨੂੰ ਕਾਲ ਕਰੋ, ਅਸੀਂ ਆਪੇ ਆ ਕੇ ਉਹਨਾਂ ਨੂੰ ਰੈਸਕਿਊ ਕਰ ਲਾਂਗੇ। ਜਾਨਵਰ ਨੂੰ ਕੈਦ ਕਰਕੇ ਨਹੀਂ ਰੱਖ ਸਕਦੇ।
ਬਾਬਾ ਜੀ ਆਜੋ, ਚਾਹ ਪਾਣੀ ਪੀ ਲਓ, ਪਾਣੀ ਪੀ ਲਓ ਬਾਬਾ ਜੀ। ਆਹ ਬਿੱਦੀ ਕਰ ਲਈਏ ਗਾਂ ਯਾਰ।
ਸੋ ਠੀਕ ਹੈ ਦੋਸਤੋ, ਇਹ ਸੀ ਅੱਜ ਦੀ ਕਾਰਵਾਈ। ਅੱਜ ਇੱਕ ਮਿਸ਼ਨ ਤੇ ਨਿਕਲੇ ਸੀਗੇ ਕਿ ਸੱਪਾਂ ਨੂੰ ਬਚਾਉਣਾ ਹੈ, ਇਹਨਾਂ ਨੂੰ ਬਚਾਇਆ, ਜੋਗੀਆਂ ਤੋਂ ਛੁਡਾ ਲਿਆ ਇਹਨਾਂ ਨੂੰ। ਇਹਨਾਂ ਨੂੰ ਹੁਣ ਆਪਾਂ ਜਿਹੜਾ ਹੈਗਾ ਫੋਰੈਸਟ ਡਿਪਾਰਟਮੈਂਟ ਦੇ ਸਪੁਰਦ ਕਰ ਦਾਂਗੇ, ਜਿੱਥੇ ਕਹਿਣਗੇ ਉੱਥੇ ਛੱਡ ਦਾਂਗੇ ਇਹਨਾਂ ਨੂੰ ਸੱਪਾਂ ਨੂੰ। ਮੇਰੇ ਨਾਲ ਬਾਈ ਗੁਰਵਿੰਦਰ ਸ਼ਰਮਾ ਤੇ ਅਸੀਂ ਦੋਹਾਂ ਨੇ ਰਲ ਕੇ ਇਹ ਰੈਸਕਿਊ ਜਿਹੜਾ ਮਿਸ਼ਨ ਸੀਗਾ ਇਹਨੂੰ ਪੂਰਾ ਕੀਤਾ। ਤੇ ਅੱਗੇ ਤੋਂ ਵੀ ਉਮੀਦ ਕਰਦੇ ਹਾਂ ਲੋਕਾਂ ਨੂੰ, ਲੋਕਾਂ ਤੋਂ ਇਹ ਉਮੀਦ ਕਰਦੇ ਹਾਂ ਵੀ ਐਦਾਂ ਦਾ ਕੁਝ ਮਿਲਦਾ ਹੈ ਤਾਂ ਸਾਨੂੰ ਕਾਲ ਕਰੋ, ਅਸੀਂ ਆ ਕੇ ਆਪਣੇ ਆਪ ਉਸ ਜਾਨਵਰ ਨੂੰ ਉਹਨਾਂ ਤੋਂ ਛੁਡਵਾ ਲਵਾਂਗੇ। ਠੀਕ ਹੈ ਦੋਸਤੋ, ਫਿਰ ਸੋ ਦੋਸਤੋ ਅੱਜ ਅਹ, ਇਸ ਤੋਂ ਪਹਿਲਾਂ ਆਪਾਂ ਇੱਕ ਮਿਸ਼ਨ ਚਲਾਇਆ ਸੀਗਾ ਜਿਸ ਦੇ ਤਹਿਤ ਆਪਾਂ ਤਿੰਨ ਸੱਪ ਜਿਹੜੇ ਜੋਗੀਆਂ ਤੋਂ ਕਾਬੂ ਕੀਤੇ ਸੀਗੇ, ਉਹਨਾਂ ਨੂੰ ਸੁਪੁਰਦ ਕਰਨ ਲਈ ਫੋਰੈਸਟ ਡਿਪਾਰਟਮੈਂਟ ਕੋਲ ਆਏ ਹੈਗੇ ਜ਼ੂ ਦੇ ਵਿੱਚ, ਬਠਿੰਡੇ ਚਿੜੀਆ ਘਰ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਕਿ ਬਠਿੰਡੇ ਚਿੜੀਆ ਘਰ ਆ ਗਿਆ ਤੇ ਆਪਣੇ ਸਾਹਮਣੇ ਅਫਸਰ ਖੜੇ ਨੇਗੇ। ਇਹਨਾਂ ਨੂੰ ਜਿਹੜੇ ਹੈਗੇ ਅਫਸਰਾਂ ਨੂੰ ਆਪਾਂ ਇਹ ਸਪੁਰਦ ਕਰ ਦਿੰਦੇ ਹਾਂ। ਇਹ ਝੋਲਿਆਂ ਦੇ ਵਿੱਚ ਇਹ ਤਿੰਨ ਸੱਪ ਨੇਗੇ ਤੇ ਇਹਨਾਂ ਨੂੰ
ਦੋ ਕੋਬਰੇ ਆ।
ਇੱਕ ਦਮੂਹੀ ਹੈ।
ਬਸ ਠੀਕ ਹੈ।
ਸੋ ਦੋਸਤੋ, ਇਹਨਾਂ ਨੂੰ ਸਪੁਰਦ ਕਰ ਦਿੱਤਾ ਤੇ ਇਹ ਰਿਲੀਜ਼ ਕਰ ਦੇਣਗੇ, ਆਪਣਾ ਕੰਮ ਨਿਬੜ ਗਿਆ। ਸੋ ਫਿਰ ਮਿਲਦੇ ਹਾਂ, ਠੀਕ ਹੈ ਜੀ, thank you.